ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰੇ ਮਾਮੇ ਦੇ ਮੁੰਡਾ ਕੁੜੀ ਆਏ ਵੇ, ਆਹ ਦੇਖੋ ਨੂਰ ਤੇ ਸਾਹਿਬ। ਤੇ ਚੱਲੀਏ ਬਈ ਅੱਜ ਮੋਟਰ ਪਾ? ਇਹਨੇ ਮੋਟਰ ਦੇਖ ਕੇ ਆਉਣੀ ਹੈ। ਤੇ ਚਲੋ ਬਈ ਚੱਲੀਏ ਫਿਰ। ਤੈਂ ਵੀ ਜਾਣਾ ਮੋਟਰ ਪਾ? ਗੱਡੀ 'ਤੇ ਜਾਣਾ?
ਹਾਂ।
ਤੈਂ ਵੀ ਜਾਣਾ?
ਸੁੱਬੋ ਨੇ ਨਹੀਂ ਜਾਣਾ।
ਸ਼ੁਭੋ ਨੇ ਨਹੀਂ ਜਾਣਾ।
ਸੁੱਬੋ ਉਰੀ ਰਹਿ ਜਾ ਤੂੰ, ਤੂੰ ਉਰੀ ਰਹਿ ਜਾ। ਤੈਂ ਵੀ ਜਾਣਾ?
ਚਲੋ ਬੈਠੋ ਫਿਰ, ਚਲੋ ਆ ਜਾਓ ਬਾਈ। ਖੜ ਜਾ, ਖੜ ਜਾ, ਖੜ ਜਾ, ਸੀਟ ਅੱਗੇ ਕਰ ਦੇ, ਸੀਟ ਅੱਗੇ ਦੂਏ ਲੋਟ। ਹਾਂ, ਬਸ ਛੱਡ ਦੇ ਇਹ। ਚਲੋ ਬਾਈ, ਚਲੋ ਬਾਈ।
ਕਹਿੰਦੀ ਮੈਂ ਵੀ ਜਾਣਾ।
ਤੈਂ ਵੀ ਜਾਣਾ?
ਆ ਤੂੰ ਤਾਂ ਰਹਿਣ ਦੇ, ਆ ਜਾ ਤੂੰ ਬਾਹਰ ਆ ਜਾ, ਆ ਤੂੰ ਬਾਹਰ ਆ ਜਾ। ਹਾਏ, ਹਾਏ, ਮੈਂ ਵੀ ਜਾਣਾ ਕਹਿੰਦੀ।
ਉਧਰ ਹੋ ਜਾ। ਚਲੋ ਬਾਈ, ਬਹਿ ਗਏ ਬਾਈ? ਚਲੋ ਬਾਈ। ਤੇ ਕੱਢੀਏ ਗੱਡੀ ਬਾਹਰ। ਨਾਲੇ ਆਪਾਂ ਨੇ ਮੋਟਰ ਪਾ ਪਾਣੀ ਮਾਰ ਲਿਆਉਣਾ ਗੱਡੀ ਪਾ। ਗਰਦ ਪਈ ਵੀ ਕਾਫੀ। ਚੱਲੀਏ ਬਾਈ?
ਚਲੋ।
ਕਿੱਥੇ ਜਾਣਾ? ਚਲੋ ਬਾਈ, ਮੰਮੀ ਨੂੰ ਆ ਲੈਣ ਦੋ, ਫੇਰ ਚੱਲਦੇ।
ਆ ਗਏ।
ਆ ਗਏ। ਚੱਲੀਏ ਬਾਈ? ਚੱਲੀਏ।
ਸ਼ੁਭੋ ਨੂੰ ਬਾਹਰ ਕੱਢੀਏ?
ਨਾ, ਕਿ ਨਾ, ਕਿ ਨਾ।
ਇਹ ਕਹਿੰਦੇ ਨਹੀਂ।
ਚਲੋ ਬਾਈ।
ਚਲੋ, ਕਿੱਥੇ ਜਾਣਾ?
ਕਿਆ ਆ ਗਈ?
ਕਿਆ ਆ ਗਈ?
ਮੋਟਰ ਆ ਗਈ। ਉਹ ਆ ਗਈ ਸਾਹਮਣੇ।
ਕਿੱਥੇ ਆ ਗਈ ਮੋਟਰ? ਹਾਏ, ਮੋਟਰ ਆ ਗਈ। ਤੈਨੂੰ ਪਤਾ ਲੱਗ ਗਿਆ? ਹਾਏ, ਦੰਦੀਆਂ ਵੱਢਦੀ।
ਇਹ ਕੂਕਾਂ ਮਾਰਦੀ ਹੈ।
ਮੇਰੇ ਮੋਢੇ ਪਰ ਦੰਦੀ ਵੱਢਦੀ ਸੀ।
ਇਹ ਲੈ ਬਈ, ਪਹੁੰਚ ਗਏ ਮੋਟਰ ਪਾ। ਮਾਰੋ ਛਲਾਂਗਾ ਬਈ। ਖੜ ਜਾਓ, ਖੜ ਜਾਓ, ਖੜ ਜਾਓ। ਮੋਟਰ ਆ ਗਈ। ਉਤਰੋ, ਉਤਰੋ ਬਾਈ, ਕਿ ਮੋਟਰ ਆ ਗਈ।
ਆ ਜਾਓ, ਆ ਜਾਓ।
ਕਿਆ ਆ ਗਈ?
ਮੋਟਰ।
ਚਲੋ ਫਿਰ ਨਹਾਈਏ, ਨਹਾਈਏ ਮੋਟਰ ਪਰ ਨਹਾਈਏ।
ਚਲੋ ਨਹਾ ਦੇਵਾਂ। ਚਲੋ, ਚਲੋ ਪਾਣੀ ਵਿੱਚ। ਚਲੋ, ਚਲੋ, ਵਿੱਚ ਡੁੱਬ ਦੇਵਾਂ, ਵਿੱਚ ਡੁੱਬ।
ਨਾ ਲੈ, ਨਾ ਲੈ, ਨਾ ਲੈ, ਨਾ ਲੈ, ਵਿੱਚ ਨਾ ਲੈ, ਨਾ ਲੈ। ਉਹ ਨਾ ਲੈ।
ਹੋਲੀ ਵਾਲੇ ਦਿਨ ਉਰੇ ਨਹਾਉਂਗੇ।
ਨਹਾ ਦੀਏ।
ਉਹ ਨਾ ਲੈ, ਨਾ ਲੈ, ਨਾ ਲੈ, ਨਾ ਲੈ, ਨਾ ਲੈ।
ਮੋਟਰ।
ਕਿੱਥੇ ਮੋਟਰ?
ਉੱਥੇ।
ਕਿੱਥੇ?
ਹਾਏ, ਤੈਨੂੰ ਇੰਨਾ ਪਤਾ? ਗੁੱਗਲੋ ਜੀ ਨੂੰ ਇੰਨਾ ਪਤਾ।
ਚਲੋ ਬਈ।
ਹਾਂ, ਕਿੱਥੇ ਚੁੱਲ੍ਹੇ ਹੈ?
ਹਾਂਜੀ।
ਇਹਨਾਂ ਨੂੰ ਗਾਰਾ ਲਾ ਕੇ ਜਾਵਾਂ ਫਿਰ। ਮੈਂ ਕਿਹਾ ਇੱਕ ਦਿਨ ਗਾਰਾ ਪਿਓ।
ਗਾਰਾ ਨੂੰ ਗਾਰਾ ਲੱਗੂਗਾ।
ਨਹੀਂ, ਇਹ ਸੀਮਿੰਟ ਹੈ, ਗਾਰਾ ਲਾ ਦਵਾਂ ਆਲੇ ਦੁਆਲੇ।
ਠੀਕ।
ਫੁੱਟਣ ਫਟਣ ਦੇ। ਇੱਕ ਦਿਨ ਮਿੱਟੀ ਦਾ ਤਸਲਾ ਪਿਓ ਉਰੇ।
ਤੇ ਲੋ ਵੀ, ਆਪਣੀ ਗੱਡੀ ਵੀ ਧੋਈ ਹੈ, ਗੱਡੀ 'ਤੇ ਵੀ ਪਾਣੀ ਮਾਰੀਏ। ਤੇ ਹੋਰ ਕੀ ਕਰਨਾ ਅੰਮੀ?
ਮੈਂ ਪਾਲਕ ਮੇਥੀ ਲੈਣ ਆਈ ਆ।
ਪਾਲਕ ਮੇਥੀ, ਮੇਰੀ ਤੇ ਤਾਂ ਪਾਲਕ ਰੇਥੀ। ਇੱਧਰ ਨੂੰ ਨਹੀਂ ਜਾ ਹੋਣਾ, ਪਿੱਛੇ ਨੂੰ ਜਾ ਵੜ ਹੋਣਾ।
ਉਰੇ ਨੂੰ ਨਹੀਂ ਜਾ ਹੋਣਾ?
ਨਾ।
ਤਾਂ ਹੀ ਬਚੀ ਵੀ ਹੈ, ਹੈਂ?
ਇੱਧਰ ਨੂੰ ਚੱਲ ਜਾਓ ਆ।
ਇੱਥੇ ਤਾਂ ਜਾ ਹੀ ਸਕਦੇ ਆ ਫਿਰ।
ਇੱਧਰ ਨੂੰ ਚੱਲ ਜਾਓ। ਕਿਆ ਦੇਖ ਬਾਈ?
ਮੋਟਰ। ਮੈਂ ਕਿਹਾ ਕਿ ਇਹਨਾਂ ਨੂੰ ਪਾਣੀ ਲੱਗਣੇ ਵਾਲਾ।
ਲਾ ਦਿੰਦੇ ਪਾਣੀ।
ਹਾਂ, ਲਾ ਪਾਣੀ। ਨਾਲੇ ਤੇ ਕਿੰਨੀ ਸੋਹਣੀ ਹੋਈ ਇੱਧਰ ਪਾਲਕ। ਦੇਖਿਆ ਸੀ?
ਹਾਂਜੀ।
ਵੀ ਕਿੰਨੇ ਸੋਹਣੇ ਹੋਏ ਆ।
ਮੇਥੇ ਵੀ ਬਹੁਤ ਸੋਹਣੇ ਹੋ ਗਏ।
ਜਿਹੜੇ ਆਹ ਡੱਕੇ ਆ ਨਾ ਵਿੱਚ ਦੇ, ਆ ਪੱਟ ਦੇ ਕਰੋ।
ਕੱਲ੍ਹ ਨੂੰ ਮੇਥੇ ਵਾਲੀ ਰੋਟੀ ਬਣਾਉ ਮੰਮੀ?
ਹਾਂ, ਮੇਥੇ ਵਾਲੀ ਬਣਾ ਲਵਾਂ।
ਕੱਲ੍ਹ ਨੂੰ ਸਵੇਰੇ। ਠੀਕ ਹੈ ਬਾਈ, ਮੇਥੇ ਵਾਲੀ ਖਾਓਗੇ?
ਠੀਕ ਆ।
ਔਰ ਉਹ ਵੀ ਆ ਗਈ।
ਕਿਆ?
ਥੱਲੇ ਦੇਖ।
ਸੁੱਕੋ, ਸੁੱਕੋ, ਹੇਠਾਂ ਦੇਖ।
ਉਹਨੂੰ ਦੱਬ ਦੇ।
ਕੰਧ ਤੇ ਬਿਠਾ ਦੇ। ਮੈਂ ਕਿਹਾ ਜਿਵੇਂ ਸੁੱਕਾ ਹੁੰਦਾ ਨਾ ਆਹ, ਇਹਨੂੰ ਪੱਟ ਦੇ ਕਰੋ ਐ।
ਹੈਂ। ਠੀਕ ਹੈ। ਇੱਧਰ ਛੱਡ ਦੇ, ਇੱਧਰ ਛੱਡ ਦੇ।
ਇੱਧਰ ਛੱਡ ਦੋ।
ਮੰਮੀ ਕੋਲ ਜਾਣਾ, ਜਾ ਛੱਡ ਦੇ, ਥੱਲੇ ਤਾਰ ਦੇ ਉਰੇ ਦੇ।
ਮੇਰੇ ਕੋਲ ਫੜਾ ਦੇ। ਦੇਖੀ, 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 ਬਚਾ ਕੇ, ਬਚਾ ਕੇ। ਆ ਜਾ ਉਰੇ ਖੜ ਜਾ। ਲੈ ਲਿਫਾਫਾ ਫੜ ਕੇ ਖੜ। ਫੜ ਲਿਫਾਫਾ, ਕੱਛ 'ਚ ਦੇ ਲਿਆ। ਕੱਛ ਵਿੱਚ ਲਿਫਾਫਾ ਫੜ ਕੇ ਕੱਛ ਵਿੱਚ ਦੇ ਲਿਆ। ਹਾਂ, ਮਾਂ।
ਕਿਆ ਲੈਣਾ, ਪਾਲਕ?
ਹਾਂ।
ਕਿਆ ਲੈਣਾ?
ਉਹ ਪਾਲਕ।
ਉਹ ਖਿੱਚ ਖਿੱਚ ਕੇ ਤੋੜਨ ਲੱਗ ਗਈ। ਖਾ ਕੇ ਦੇਖੀ, ਖਾ ਕੇ। ਖਾ ਕੇ ਦੇਖੀ। ਕਾਹਤੇ?
ਖਾ ਲੈ।
ਕਿਹਨੂੰ ਪਾਉਣੇ ਆ ਭੈਂਸਾਂ ਨੂੰ? ਕਿਹਨੂੰ ਪਾਉਣੇ ਆ?
ਤੇ ਸਾਗ, ਸਾਗ। ਸਾਗ ਬਣਾਉਣਾ, ਸਾਗ। ਉਹ ਬਸ, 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 ਆ ਦੇ ਦੇ ਮੈਨੂੰ, ਵਿੱਚ ਪਾ।
ਓ। ਹੱਥ ਦੀ ਤੋੜ ਕੇ।
ਆ ਵਿੱਚ ਦੇ ਦੇ।
ਵਿੱਚ ਪਾ ਦੋ।
ਬਹੁਤ ਸੋਹਣੀ। ਹਾਂ, ਵਿੱਚ ਪਾ ਦੋ, ਵਿੱਚ ਪਾ।
ਪਾਲਕ ਤਾਂ ਬਹੁਤ ਸੋਹਣੀ ਹੋ ਗਈ ਹੈ ਨਾ ਮੰਮੀ?
ਹਾਂ, ਉਹ ਬਸ। ਉਹ ਬਸ, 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 ਮੈਂ ਤੋੜ ਲੈ। ਖਾ ਲਵਾਂ?
ਉਹ ਪੱਟਦੇ ਹਨ ਸਾਰੀ।
ਖਾ ਲੈ।
ਉਹ ਬਸ, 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 ਮੇਰੇ ਹੱਥ ਚੋਂ ਵੀ ਘੜੀਸਦੀ ਹੈ। ਉਹ ਬਸ। ਛੱਡ ਦੇ, ਛੱਡ ਦੇ।
ਤੇਰਾ ਮਾਝਾ ਤੇਰਾ।
ਪੱਟ ਲਿਆ ਮੈਂ ਸਾਰੇ। ਚਲੋ ਅੱਜ ਵੀ ਆਪਾਂ ਗੱਡੀ ਧੋਈਏ ਇਹਨੇ।
ਇਹ ਸੰਦੀਪ ਨੂੰ ਦੇ ਦੇ ਸਾਗ ਬਣਾਉਣ ਨੂੰ, ਠੀਕ ਆ?
ਕਿਹਨੂੰ ਦੇਣਾ?
ਇਹ ਸੰਦੀਪ ਨੂੰ ਸਾਗ ਬਣਾਉਣ ਨੂੰ ਦੇ ਦੇ, ਠੀਕ ਹੈ? ਸੰਦੀਪ ਨੂੰ ਦਊਂਗੀ। ਆ ਤੂੰ ਗਿਰ ਜੂੰਗੀ, ਤੂੰ ਗੱਡੀ ਧੋ ਲੋ।
ਆਏ ਗੱਡੀ ਧੋਈਏ।
ਆ ਸੰਦੀਪ ਨੂੰ ਦੇ ਦੀ, ਹਾਂ।
ਅੱਜ ਆਪਾਂ ਗੱਡੀ ਪਰ ਪਾਣੀ ਮਾਰੀਏ।
ਚਲੋ ਗੱਡੀ ਪਰ ਪਾਣੀ ਮਾਰੀ।
ਚਲੋ।
ਹਲੇ ਤਾਂ ਆਏ ਦੇ।
ਚਲੋ, ਚਾਬੀ ਕੱਢ ਲਿਆ ਉਹਦੀ ਮੋਟਰ ਦੀ, ਗੱਡੀ 'ਚ ਪਈ ਹੋਣੀ।
ਚਲੋ ਚਲੋ, ਮਾਂ ਵੀ ਆ ਗਏ।
ਮੰਮੀ, ਚਾਬੀ ਮੋਟਰ ਦੀ
ਹਾਂ, ਜਸਮੀਨ ਨੂੰ ਫੜਾਈ ਤੀ।
ਮੇਰੇ ਕੋਲ ਹੈ।
ਜਸ਼ਨ ਕੋਲ ਆ? ਦਈ ਜਸ਼ਨ। ਲੈ ਬਈ, ਖੋਲੀਏ ਮੋਟਰ। ਖੋਲ ਦੂੰਗਾ, ਦੇ ਖੋਲ ਕੇ।
ਚਲੋ।
ਆ ਨਹੀਂ ਚਾਬੀ ਹੈ, ਦੂਈ ਹੈ ਪੁਰਾਣੀ। ਘੁਮਾ ਉਹਨੂੰ ਪਹਿਲਾਂ, ਘੁਮਾ ਤਾਂ ਲੈ।
ਤੂੰ ਆਪ ਖੋਲ ਲੈ।
ਖੜ ਜਾ, ਐ ਨਹੀਂ, ਪਹਿਲਾਂ ਉਹਨੂੰ ਐ ਚਾਬੀ ਨਾਲ ਘੁਮਾ ਲੈ ਪਹਿਲਾਂ ਉਹਦੀ। ਖੜ ਜਾ, ਗਲਤ ਲਾ ਲਈ ਆਹ ਤੀ।
ਪਹਿਲਾਂ ਵੀ ਇਹਦੇ ਮੈਂ ਹੀ ਲਾਈ ਤੀ।
ਮੈਂ ਦੇਖੀ ਨਹੀਂ, ਮੈਨੂੰ ਲੱਗਿਆ ਤੂੰ ਨਵੀਂ ਲਾ ਲਈ ਯਾਰ। ਤੂੰ ਪਹਿਲਾਂ ਖੋਲਣੇ ਲੱਗ ਗਿਆ ਉਹਨੂੰ, ਪਹਿਲਾਂ ਐ ਘੁਮਾ ਤਾਂ ਲੈ। ਹਾਂ ਲੈ, ਖੁੱਲ ਗਈ।
ਮੈਂ ਤੇ ਨਾਲੇ ਇੱਧਰ ਪਾਣੀ ਛੱਡ ਦੇ।
ਠੀਕ ਆ, ਚਲੋ ਬਈ ਚਲੋ। ਹਾਂ
ਮੋਟਰ।
ਹਾਂ ਹਾਂ, ਲੈ ਪਹਿਲਾਂ ਮੂਹਰੇ ਪੈਪ ਲਾ ਲਈਏ ਬਈ, ਆ ਜਾਓ।
ਆਜੋ ਗੱਡੀ ਧੋਈਏ।
ਪਹਿਲਾਂ ਲਾਈਏ ਮੂਹਰੇ ਪੈਪ, ਫੇਰ ਧੋਂਦੇ ਆ। ਤੇ ਲੋ ਜੀ, ਪੈਪ ਬੰਨਤਾ ਆਪਾਂ ਨੇ ਮੂਹਰੇ। ਬਾਲ ਤਾਂ ਨਹੀਂ ਕੋਈ ਪੈਪ ਆ? ਨਹੀਂ। ਫੜ ਕੇ ਰੱਖੀ, ਟਾਇਟ ਫੜੀ ਇਹਨੂੰ, ਸਿੱਧੀ ਨਾ ਮਾਰੀ ਡਾਇਰੈਕਟ। ਪਹਿਲਾਂ ਇੱਧਰ ਨੂੰ ਰੱਖ, ਥੱਲੇ ਨੂੰ ਕਰ ਲੈ, ਇੱਧਰ ਨੂੰ। ਮੈਂ ਐ ਕਰਕੇ ਆਉਣ। ਉਹ ਤੁਸੀਂ ਆਪਣੇ ਕਿਆ ਕੱਢ ਲਿਆ ਬਾਈ?
ਚੀਜ਼ਾਂ।
ਖੇਲਣੇ ਵਾਲੀਆਂ
ਮੈਂ ਕਿਹਾ ਤੁਸੀਂ ਮੇਥੇ ਦੇਖੇ ਹੀ ਨਹੀਂ ਤੇ ਇਹ ਲੈ ਕੇ ਨਹੀਂ ਤੇ ਜਾਂਦੇ ਘਰ ਨੂੰ, ਕਿੰਨੇ ਸੋਹਣੇ ਮੇਥੇ ਹੋਏ ਵੇ ਆ।
ਕਿਹੜੇ? ਹੁਣ ਹੋਏ ਵਧੀਆ ਇਹ। ਚਲੋ ਦੱਬੀਏ ਪਹਿਲਾਂ ਆਪਾਂ ਮੋਟਰ, ਧੋਈਏ ਨਾਲ ਗੱਡੀ। ਚੱਲ ਪਈ ਬਾਈ। ਘਰਾਂ ਸਾਡੇ ਦੂਈ ਮੋਟਰ ਨਹੀਂ ਸਾਡੇ ਹੈਗੀ, ਘਰਾਂ ਸਰਕਾਰੀ ਟੁੱਟੀ, ਉਹਦੇ ਕਰਕੇ ਨਾ ਪ੍ਰੈਸ਼ਰ ਨਹੀਂ ਇੰਨਾ ਹੁੰਦਾ। ਆ ਲੈ ਫੜੀ, ਛੱਡ ਦੇ, ਲੈ ਮੇਰੇ ਕੋਲ ਫੜ ਇਹਨੂੰ।
ਤੇ ਲੋ ਜੀ, ਗੱਡੀ ਤਾਂ ਧੋ ਹੋ ਗਈ ਤੇ ਹੁਣ ਲਾਈਏ ਪਾਣੀ ਪਿੱਛੇ ਨੂੰ। ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੇ ਲਸਣ 'ਚ ਪਾਣੀ ਲਾਉਣਾ, ਉਹ ਵੀ ਸੁੱਕੇ ਪਏ ਆਪਣੇ ਹਨ। ਚੱਲ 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 ਚੱਲ, ਖਿੱਚੀ ਚੱਲ। ਚੱਲ ਚੱਲ ਚੱਲ। ਚੱਲ ਚੱਲ, ਹੋਰ ਖਿੱਚ ਲੈ ਮਾੜਾ ਜਿਹਾ। ਚੱਲ ਬਸ ਠੀਕ ਆ, ਠੀਕ ਆ। ਤੇ ਹੁਣ ਗੱਡੀ ਤਾਂ ਚਮਕ ਗਈ ਆਪਣੀ। ਹੁਣ ਘਰ ਜਾ ਕੇ ਥੋੜ੍ਹਾ ਜਿਹਾ ਸਾਬਣ ਜਿਹਾ ਮਾਰ ਦੂੰਗੇ। ਹੁਣ ਜਿਹੜੀ ਮਿੱਟੀ ਮਾੜੀ ਮੋਟੀ ਉਹ ਤਾਂ ਉਤਰ ਗਈ ਐ ਨਾ, ਜਿਹੜੀ ਥੱਲੇ ਟਾਇਰਾਂ ਕੋਲ ਤੇ ਉਤਾਰਨੀ ਹੁੰਦੀ ਉਹ ਦੇਖੋ। ਤੇ ਇੱਧਰ ਦਿਖਾਈਏ ਕਿੱਧਰ ਪਾਣੀ ਲਾਉਣਾ। ਨਾ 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 ਨਾ, ਕਿਆ ਇਹ ਲਿਆ ਵੇ, ਉਰੇ ਪਾਣੀ ਲਾਉਣਾ ਇਹ ਚ ਲਸਣ ਚ। ਤੇ ਇੱਧਰ ਨਾ ਲਸਣ ਕਿਆ ਹੋ ਗਿਆ, ਪਿਆਜ਼, ਸੌਰੀ, ਪਿਆਜ਼ ਚ ਪਾਣੀ ਲਾਉਣਾ ਸਾਰਿਆਂ ਚ। ਬਸ ਚਲਾਇਆ ਜਾ। ਤੇ ਪਹਿਲਾਂ ਆਹ ਕਿਆਰੀ ਨੂੰ ਪਾਣੀ ਛੱਡ ਲਈਏ। ਆਹ ਦੋ ਕਿਆਰੀ ਭਰ ਜੂੰਗੀ, ਫਿਰ ਬਾਕੀ ਸਾਰੀਆਂ ਇੱਧਰ ਹੀ ਭਰ ਹੋਣਗੀਆਂ। ਪੈਪ ਫੜਨਾ ਪੈਣਾ, ਇਹਨੇ ਸਾਰਾ ਲਸਣ ਪੱਟ ਦੇਣਾ। ਕਰੀ ਫੇਰ ਕਰੀ। ਲੈ ਦਿਓ। ਉੱਧਰ ਵੀ ਆਪਣਾ ਭਰ ਚੱਲਿਆ ਬਸ।
ਹਾਂ, ਇਹ ਨਾ
ਇੱਕ ਲੈਵਲ ਜਿਹਾ ਕਰਿਆ ਵਾ, ਹੁਣ ਪਾਣੀ ਆਪੇ ਚੱਲ ਜਾਏਗਾ ਆਪਣਾ।
ਉਹ ਦੱਬਣਾ ਮੈਂ ਹੈਗਾ।
ਨਹੀਂ, ਪੈਰ ਦੇਖ ਕੇ ਰੱਖ ਕੇ ਆਇਆ ਮੈਂ। ਹੋਰ ਕੀ ਕਰਦੀ ਆ? ਉਹ ਬੜਾ ਔਖਾ ਪਾਣੀ ਟਕਾਇਆ ਬਾਈ, ਤਾਂ ਜਾ ਕੇ ਲੱਗਿਆ ਪਾਣੀ ਉਰੇ। ਨਹਾਉਣਾ?
ਖੋਲੋ।
ਖੋਲੋ। ਇਹਨੇ ਹੁਣੇ ਜਰੇ ਤਿਆਰ ਹੈ।
ਨਹੀਂ, ਮੈਂ ਕਿਹਾ ਪਾਣੀ ਪੂਣੀ ਦੇ ਆਉਂਦੇ ਰਹੋ, ਪਾਲਕ ਮੇਥੀ ਬਹੁਤ ਸੋਹਣੀ ਹੋਈ ਉਹ।
ਹਾਂਜੀ। ਚਲੋ, ਆਹ ਭਰ ਜਾਣਾ, ਫਿਰ ਆਹ ਛੱਡ ਦੇਣਾ।
ਹੋ ਗਿਆ। ਮਾੜੀ ਜਿਹੀ ਗੌਰ ਕਰਨੇ ਵਾਲੀ ਹੈ, ਖੱਬਲ ਖੁੱਬਲ ਤਾਂ ਨਿਕਲਿਆ ਬਾਈ, ਉਂਝ ਤਾਂ ਸਾਫ਼ ਹੈ।
ਸਾਫ਼ ਹੀ ਹੈ, ਗੁਡਾਈ ਹੋਈ ਵੀ ਇਹਦੀ।
ਅੱਛਾ, ਮਿਰਚਾਂ ਦੇ ਬੂਟੇ।
ਵਿੱਚ ਵਿੱਚ ਮਿਰਚਾਂ ਲਾਈਆਂ ਵੀਆਂ।
ਆ ਮਿਰਚਾਂ ਦੇ ਬੂਟੇ ਆ, ਥੋੜ੍ਹਾ ਜਿਹਾ ਧਿਆਨ ਨਾਲ ਪੈਰ ਰੱਖੀਂ।
ਮੈਂ ਤਾਂ ਦੇਖ ਕੇ ਰੱਖ ਰਿਹਾ।
ਹਾਂ, ਆ ਤਾਂ ਸੋਹਣੇ ਹੋਏ ਪਿਆਜ਼।
ਹਾਂਜੀ।
ਵਧੀਆ ਹੋ ਗਿਆ।
ਤੇ ਆਪਣਾ ਆੜੂ ਦਾ ਵੀ ਬੂਟਾ ਵਧੀਆ ਹੋ ਗਿਆ, ਦੇਖੋ।
ਆੜੂ ਲੱਗੇ ਇਹਨੂੰ ਮਾੜੇ ਮੋਟੇ?
ਐਤਕੀ ਲੱਗਣੇ ਆ ਇਹਨੂੰ। ਫੁੱਲ ਬਹੁਤ ਸੋਹਣਾ ਆਇਆ ਤੇ ਇਹਨੂੰ।
ਅੱਛਾ।
ਦਿਖਾਇਆ ਨਾ ਤੇ ਪਿਛਲੀ ਵਾਰ ਫੁੱਲ ਆਇਆ ਤੇ ਜੇ ਡੈਡੀ ਜੀ ਨੂੰ ਚਾਹ ਲੈ ਕੇ ਆਏ ਤੇ।
ਪਪੂਲਰ ਵੀ ਮੈਂ ਕਿਹਾ ਹਰੇ ਹੋ ਗਏ ਹਨ।
ਔਰ ਬਾਹਰ ਹੋਣ ਲੱਗ ਗਏ।
ਹਾਂਜੀ, ਹਾਂਜੀ। ਅਰੇ ਇੱਧਰ ਜਿਹੜੇ ਆ ਲਾਏ ਆਪਾਂ ਨੇ, ਇੱਥੇ ਨਹੀਂ ਲਾਏ?
ਕਿਆ? ਕਿਆ ਚੀਜ਼?
ਪਪੂਲਰ।
ਨਹੀਂ, ਉਰੇ ਛੱਡੀ, ਇਹ ਵੀ ਵਧੀਆ ਹੋਣ ਲੱਗ ਗਿਆ, ਦੇਖੋ।
ਹਾਂਜੀ, ਹਾਂਜੀ। ਹਾਂ, ਆਏ ਓਏ ਗੰਡਾ ਕਾਕਾ। ਹੈਂ?
ਟੌਫੀ ਉਹ ਬੈਗ 'ਚ ਪਈ ਹੈ। ਹੈਗੀ ਟੌਫੀ?
ਘਰਾਂ ਮਿਲੂਗੀ, ਬੈਗ 'ਚ ਕਿੱਥੇ ਆ? ਘਰ। ਕਿਹੜਾ ਟਰਾਂਸਫਾਰਮਰ ਸੜ ਗਿਆ ਤਾਂ ਆਪਣਾ?
ਆਪਣਾ ਥੋੜੀ ਮੀਟਰ ਸੜਿਆ ਤਾ ਸ਼ਾਇਦ।
ਅੱਛਾ, ਅੱਛਾ।
ਚਲੋ ਜੀ, ਹੌਲੀ ਹੌਲੀ ਪਾਣੀ ਵੀ ਲੱਗ ਜਾਣਾ ਉਹਨੂੰ।
ਚਲ ਵਧੀਆ, ਪਾਣੀ ਚਾਹੀਦਾ। ਮੈਂ ਕਿਹਾ ਹੁਣ ਧੁੱਪ ਬਹੁਤ ਪੈਣ ਲੱਗ ਗਈ।
ਹਾਂਜੀ।
ਉਹ ਕਿਆਰੇ ਵਿੱਚ ਕਿਆ ਤਾਂ?
ਉਹ ਤਾਂ ਖਰਾਬ ਆ ਬਸ, ਹੁਣ ਬਾਉਣੀ ਤੀ ਉਹ।
ਵਾਹ ਦਿੰਦੇ।
ਹਾਂਜੀ।
ਆ ਕਹਿੰਦੀ ਨਹਾਉਣਾ।
ਨਹਾਉਣਾ ਤਾਂ ਹੈ।
ਨਹਾਉਣਾ ਨਹੀਂ, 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 ਨਹੀਂ।
ਨਹੀਂ, ਨਹੀਂ, ਨਹੀਂ।
ਗਰਮ ਸਰਦ ਹੋ ਜਾਊਂਗੀ।
ਹਲੇ ਨਹੀਂ, ਹਲੇ ਗਰਮੀ ਨਹੀਂ ਆਈ ਇੰਨੀ ਹੈਗੀ। ਹੋਲੀ ਨੂੰ ਨਹਾ ਲਈ।
ਹੋਲੀ ਨੂੰ ਨਹਾਉਂਗੇ?
ਹਾਂ, ਹੋਲੀ ਨੂੰ।
ਹੋਲੀ ਨੂੰ ਨਿਆਣੇ ਨੂੰ ਨਹਾ ਦਿਓ, ਹੈਂ?
ਰੰਗਾਂ ਦੇ ਨਾਲ।
ਕਦ?
ਪਰਸੋਂ, ਪਰਸੋਂ।
ਪਰਸੋਂ।
ਪਰਸੋਂ, ਪਰਸੋਂ। ਪਰਸੋਂ, ਪਰਸੋਂ। ਚਲੋ ਬਾਈ, ਤੇ ਆ ਭਰੇ ਤੇ ਆ ਵੀ ਕਿਆਰੇ ਭਰ ਦੇਣੇ।
ਸਾਫ਼ ਕਰੀ ਵੀ ਵਿੱਚ ਤੇ ਵੀ ਮੈਂ ਮੋਟਰ।
ਸਾਫ਼ ਰੱਖਤੀ ਹੁਣ।
ਹੋਈ ਵੀ ਹੈ।
ਰੋਟੀਆਂ ਬਣਾਉਂਦੀ ਤੂੰ ਬਾਈ ਹੁਣ? ਕਿੰਨੀਆਂ ਰੋਟੀਆਂ ਬਣਾਉਂਗੀ? ਕਿੰਨੀਆਂ ਰੋਟੀਆਂ ਬਣਾਉਂਗੀ? ਖਾ ਲੈ ਨਹੀਂ, ਕਿੰਨੀਆਂ ਬਣਾਉਂਗੀ? ਚੌਲ, ਚੌਲ।
ਚੌਲ। ਚੌਲਾਂ ਵਾਲੀ ਪਲੇਟ ਦੇ ਦੇ ਬਾਈ ਇਹਦੀ, ਚੌਲਾਂ ਵਾਲੀ। ਆ ਲਓ, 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 ਚੌਲਾਂ ਵਾਲੀ ਪਲੇਟ ਖਾਓ ਆਪਣੇ ਚੌਲ। ਕੜ੍ਹੀ ਚੌਲ। ਕੜ੍ਹੀ ਚੌਲ ਖਾਓ।
ਗੈਸ ਕਿੱਥੇ, ਗੈਸ ਤੇ?
ਕੌਲੀ ਦੇ ਦਿਓ ਇਹਨੂੰ, ਕੌਲੀ।
ਗੈਸ ਕਿੱਥੇ, ਗੈਸ ਤੇਰਾ?
ਉਹ ਕੌਲੀ ਦੋ।
ਲੋ ਫੜੋ ਗੈਸ।
ਲੈ, ਲੈ, ਚਾਬੀ ਦੇ ਦੇ, ਚਾਬੀ, ਚਾਬੀ ਦੇ ਦੇ।
ਚਾਬੀ ਦੇ ਦੇ, ਕਿਹੜੀ ਚਾਬੀ ਹੈ?
ਗੱਡੀ ਦੀ ਵਿੱਚ।
ਅੱਛਾ।
ਪਾਸ ਦੇ, ਉਹ ਦੂਏ ਪਾਸ ਚ।
ਹੈ ਨਹੀਂ ਤਾਂ ਰੋਟੀ ਬਣਾ ਲਾ, ਚੱਲ ਪਰ।
ਚੱਲ ਤੂੰ ਗੈਸ, ਤੇਰਾ ਸਿਲੰਡਰ ਕਿੱਥੇ ਗਿਆ? ਸਿਲੰਡਰ ਵੀ ਖਤਮ ਹੋ ਗਿਆ।
ਠੀਕ।
ਸਿਲੰਡਰ ਵਿੱਚ ਵੀ ਹੋ ਲਿਆ ਤਾਂ।
ਤੇ ਲੋ ਵੀ ਇੱਧਰਲੇ ਕਿਆਰੇ ਭਰ ਕੇ ਹੁਣ ਇੱਧਰ ਛੱਡਤਾ।
ਇਹ ਵੀ ਭਰ ਜਾਣ ਦੋ।
ਇਹ ਵੀ ਮਿੰਟੋ ਮਿੰਟੇ ਹੀ ਜਾਣਾ ਇਹ ਵੀ। ਕਿਆ ਹੋ ਗਿਆ? ਉਹ ਖੇਲਾ ਕਰੀ ਜਾਂਦੀ, ਕਦੇ ਚਾਬੀ ਖੋ ਜਾਂਦੀ, ਕਦੇ ਕੁਛ ਖੋ ਜਾਂਦਾ ਇਹਦਾ।
ਚਾਬੀ ਮੇਰੇ ਕੋਲ ਹੈ।
ਤੇਰੇ ਕੋਲੇ, ਮੈਂ ਸਾਂਭ ਕੇ ਰੱਖੀ। ਤੇ ਲੋ ਵੀ ਸਾਰੇ ਕਿਆਰਿਆਂ ਨੂੰ ਲੱਗ ਗਿਆ ਪਾਣੀ। ਤੇ ਚੱਲੀਏ ਬਾਈ ਹੁਣ।
ਚਲੋ।
ਤੋੜ ਲਈ ਸਾਰੀ ਪਾਲਕ।
ਹਾਂ, ਦੇਖ ਕਿੰਨੇ ਸੋਹਣੇ ਪਪੂਲਰ ਲੱਗਦੇ ਹੁਣ।
ਪਪੂਲਰ ਤਾਂ ਲੱਗਦੇ ਆ, ਹੁਣ ਹਰੇ ਹੀ ਆ ਗਏ ਨਾ, ਪੱਤੇ ਆਉਣ ਲੱਗ ਗਏ। ਆਹ ਦੇਖੋ। ਤੇ ਲੋ ਬਾਈ, ਚੱਲੀਏ ਘਰ ਨੂੰ ਹੁਣ। ਚਲੋ ਬਾਈ, ਚੱਲੀਏ ਹੁਣ ਘਰ ਨੂੰ। ਖੇਲ ਲਏ ਬਹੁਤ ਹੈ ਉਰੇ। ਚਲੋ ਬਾਈ, ਚੱਲੀਏ। ਚਲੋ ਬਾਈ, ਚਲੋ, ਚਲੋ, ਬੈਠੋ। ਸ਼ੁਭੋ ਰਹਿ ਗਈ ਤੀ, ਇਹਨੂੰ ਮੂਹਰੇ ਬਿਠਾ ਲੈ, ਚੱਲ।
ਆ ਜਾ ਮੇਰੇ ਕੋਲ ਮੂਹਰੇ।
ਮੂਹਰੇ ਬਹਿ ਜਾ।
ਮੈਂ ਨਹੀਂ ਕਹਿੰਦੀ ਬੈਠਣਾ, ਮੈਂ ਬੈਠਣਾ ਏ।
ਪਿੱਛੇ ਬਹਿਣਾ। ਪਿੱਛੇ ਬਹਿਣਾ।
ਇਹ ਤਾਂ ਬੱਚਿਆਂ ਕੋਲੇ ਬੈਠਣਾ।
ਚਲੋ ਬਈ, ਬੈਠੋ।
ਚਾਬੀ ਚੱਕ ਲਈ ਗੱਡੀ ਦੀ?
ਗੱਡੀ ਦੀ ਚਾਬੀ?
ਮੋਟਰ ਦੀ।
ਹਾਂ, ਗੱਡੀ ਚਾਬੀ ਕਿੱਥੇ ਰਹਿ ਗਈ? ਲੱਗੀ ਵੀ ਦਿਖਦੀ ਹੈ, ਉਹ ਲੱਗੀ ਵੀ ਹੈ।
ਸਾਰਾ ਪਤਾ ਇਹਨੂੰ।
ਚਲੋ ਬਈ, ਚੱਲੀਏ।
ਹੈਗੀ ਹੈ, ਹੈਗੀ ਹੈ।
ਚਲੋ ਬਈ।